ਗੱਲ ਸ਼੍ਰੋਮਣੀ ਅਕਾਲੀ ਦਲ ਦੀ ਕਰ ਲੈਂਦੇ ਹਾਂ। ਸ਼੍ਰੋਮਣੀ ਅਕਾਲੀ ਦਲ ਅੱਜ ਕਿੱਥੇ ਕੁ ਸਟੈਂਡ ਕਰ ਰਿਹਾ? ਕਿਉਂਕਿ ਇੱਕ ਪਾਸੇ ਜਿਹੜੇ ਤਲਵੀਰ ਗਿੱਲ ਵਰਗੇ ਵੱਡੇ ਦਿੱਗਜ ਸਨ, ਮਾਝੇ ਦੇ ਵਿੱਚ ਮੰਨੇ ਜਾਂਦੇ ਸਨ, ਉਹ ਵੀ ਕਿਤੇ ਨਾ ਕਿਤੇ ਪਾਰਟੀ ਤੋਂ ਕਿਨਾਰਾ ਕਰ ਗਏ, ਪਵਨ ਟੀਨੂ ਕਿਨਾਰਾ ਕਰ ਗਏ ਤੇ ਬਾਅਦ ਦੇ ਵਿੱਚ ਕਿਤੇ ਨਾ ਕਿਤੇ ਸਵਾਲ ਵੀ ਵੱਡੇ ਖੜੇ ਕਰ ਗਏ। ਸ਼੍ਰੋਮਣੀ ਅਕਾਲੀ ਦਲ ਅੱਜ ਕਿੱਥੇ ਖੜਾ? ਕੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਰਕਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੈ ਜਾਂ ਕਿਤੇ ਨਾ ਕਿਤੇ ਇੱਕ ਬਦਲਾਅ ਵਾਲੇ ਵਾਸਤੇ ਝੁਕਿਆ ਹੋਇਆ?
ਦੇਖੋ, ਅੱਜ ਜਿਹੜੀ ਚਿਹਰੇ ਦੀ ਰਾਜਨੀਤੀ ਹੈ, ਇਹ ਹਾਵੀ ਹੋ ਰਹੀ ਹੈ। ਆਮ ਆਮ ਆਦਮੀ ਪਾਰਟੀ ਜਿਹੜੀ ਕਹਿੰਦੀ ਸੀ ਕਿ ਭਾਈ ਅਸੀਂ ਵਰਕਰਾਂ ਨੂੰ ਟਿਕਟ ਦਾਂਗੇ ਜਿਹੜੇ ਦਰੀਆਂ ਵਿਛਾਉਂਦੇ ਨੇ, ਹੁਣ ਜਦੋਂ ਟਿਕਟਾਂ ਦੇਣ ਦੀ ਵਾਰੀ ਆਈ ਤਾਂ ਕਿਹਨੂੰ ਟਿਕਟਾਂ ਦਿੱਤੀਆਂ? ਜਾਂ ਤਾਂ ਮੰਤਰੀਆਂ ਨੂੰ, ਜਾਂ ਦੂਜੀਆਂ ਪਾਰਟੀਆਂ ਚੋਂ ਲਿਆਂਦੀ ਤਿਤਲੀਆਂ ਨੂੰ, ਜਾਂ ਕਲਾਕਾਰਾਂ ਨੂੰ। ਸ਼੍ਰੋਮਣੀ ਅਕਾਲੀ ਦਲ ਇੱਕ ਫਲਸਫੇ ਤੇ ਵਿਸ਼ਵਾਸ ਕਰਦਾ ਕਿ ਕੋਈ ਵਿਅਕਤੀ ਵਿਸ਼ੇਸ਼ ਵੱਡਾ ਨਹੀਂ ਹੁੰਦਾ, ਪਾਰਟੀ ਵੱਡੀ ਹੁੰਦੀ ਹੈ, ਵਿਚਾਰਧਾਰਾ ਵੱਡੀ ਹੁੰਦੀ ਹੈ। ਔਰ ਜਿਹੜੇ ਲੋਕ ਅੱਜ ਕਿਸੇ ਪਲੇਟਫਾਰਮ ਤੇ, ਇੱਕ ਪਲੇਟਫਾਰਮ ਤੋਂ ਦੂਜੇ ਪਲੇਟਫਾਰਮ ਤੇ ਜਾ ਰਹੇ ਨੇ, ਇਹਨਾਂ ਨੂੰ ਲੋਕਾਂ ਨੇ ਹੁਣ ਨਕਾਰ ਦੇਣਾ। ਲੋਕ ਵੀ ਇਹ ਮੰਨਦੇ ਨੇ ਕਿ ਕੰਮਾਂ ਦੇ ਆਧਾਰ ਤੇ ਗੱਲ ਹੋਣੀ ਚਾਹੀਦੀ ਹੈ। ਔਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦਾ ਇੱਕ ਖੇਤਰੀ ਪਾਰਟੀ ਹੈ ਇਕੱਲੀ, ਇੱਕ ਸੌ ਤਿੰਨ ਸਾਲ ਪੁਰਾਣੀ ਹੈ। ਔਰ ਜੋ ਦੇਸ਼ ਦੇ ਵਿੱਚ ਮਾਹੌਲ ਹੈ, ਜਿਸ ਤਰੀਕੇ ਮੋਦੀ ਸਾਹਿਬ ਸੈਂਟਰਲਾਈਜ਼ ਕਰਨਾ ਚਾਹੁੰਦੇ ਨੇ ਚੀਜ਼ਾਂ ਨੂੰ, ਦੇਖੋ ਜਿਹੜਾ ਦੇਸ਼ ਹੈ ਇਹ ਸਾਡੇ ਇੱਕ ਸਰੀਰ ਵਾਂਗੂ ਹੈ ਤੇ ਜਿਹੜੇ ਸੂਬੇ ਨੇ ਇਹਦੇ ਅੰਗ ਨੇ। ਜੇ ਅੰਗ ਸਵਸਥ ਰਹਿਣਗੇ ਫਿਰ ਹੀ ਦੇਸ਼ ਸਵਸਥ ਰਹੇਗਾ। ਪਰ ਜਿਹੜਾ ਮੋਦੀ ਸਾਹਿਬ, ਅਮਿਤ ਸ਼ਾਹ ਦਾ ਫਲਸਫਾ, ਉਹ ਕਹਿੰਦੇ ਨੇ ਕਿ ਪਾਵਰ ਨੂੰ ਉੱਪਰ ਇਕੱਠੀ ਕਰ ਲਈਏ। ਸ਼੍ਰੋਮਣੀ ਅਕਾਲੀ ਦਲ ਫੈਡਰਲ ਸਟਰਕਚਰ ਦੀ ਲੜਾਈ ਲੜਦਾ ਔਰ ਸੂਬੇ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਨੇ। ਕੱਲਾ ਪੰਜਾਬ ਹੀ ਨਹੀਂ, ਤੁਸੀਂ ਦੇਖੋਗੇ ਕਿ ਇਸ ਇਲੈਕਸ਼ਨ ਦੇ ਵਿੱਚ ਜਿੱਥੇ ਕਿਤੇ ਵੀ ਖੇਤਰੀ ਪਾਰਟੀਆਂ ਨੇ, ਖੇਤਰੀ ਮੁੱਦੇ ਨੇ, ਲੋਕ ਅੱਜ ਆਪਣੀ ਖੇਤਰੀ ਪਾਰਟੀ ਦੀ ਗੱਲ ਕਰਨਾ ਚਾਹੁੰਦੇ ਨੇ, ਆਪਣੇ ਮੁੱਦਿਆਂ ਦੀ ਗੱਲ ਕਰਨਾ ਚਾਹੁੰਦੇ ਨੇ, ਕਿਉਂਕਿ ਸਾਡੇ ਮੁੱਦੇ ਤਾਂ ਕੇਂਦਰ ਤੇ ਜਿਹੜੀਆਂ ਪਾਰਟੀਆਂ ਨੂੰ ਡਿਸਕਸ ਹੀ ਨਹੀਂ ਕਰਦੀਆਂ। ਕੀ ਜਿਹੜਾ ਪਾਣੀਆਂ ਦਾ ਪੰਜਾਬ ਦਾ ਮਸਲਾ ਹੈ, ਕਾਂਗਰਸ ਤੇ ਆਮ ਆਦਮੀ ਪਾਰਟੀ ਸੁਹਿਰਦਤਾ ਨਾਲ ਉਹਨੂੰ ਡੀਲ ਕਰ ਸਕਦੀਆਂ ਨੇ? ਨਹੀਂ। ਭਗਵੰਤ ਮਾਨ ਸਾਹਿਬ ਤਾਂ ਜਾ ਕੇ ਹਰਿਆਣੇ 'ਚ ਵੋਟ ਉਹਦੇ ਲਈ ਮੰਗਦੇ ਨੇ, ਸੁਸ਼ੀਲ ਗੁਪਤੇ ਲਈ, ਜਿਹੜਾ ਕਹਿੰਦਾ ਸੀ ਕਿ ਭਾਈ ਪੰਜਾਬ ਦੀ ਐਸ ਵਾਈ ਐਲ ਬਣਾਵਾਂਗੇ, ਪਾਣੀ ਹਰਿਆਣੇ ਨੂੰ ਲੈ ਕੇ ਜਾਵਾਂਗੇ। ਤੇ ਕੀ ਮੁੱਖ ਮੰਤਰੀ ਸਾਹਿਬ ਪਾਣੀ ਦੀ ਪਹਿਰੇਦਾਰੀ ਕਰ ਸਕਦੇ ਨੇ? ਸਾਡੀ ਰਾਜਧਾਨੀ ਦਾ ਮਸਲਾ, ਹੁਣ ਰਾਜਧਾਨੀ ਦਾ ਮਸਲਾ ਐਡਾ ਵੱਡਾ ਕਿ ਜਿੱਦਣ ਹਰਿਆਣੇ ਨੇ ਚੰਡੀਗੜ੍ਹ 'ਚ ਜ਼ਮੀਨ ਮੰਗੀ ਤੇ ਸਾਡੇ ਮੁੱਖ ਮੰਤਰੀ ਐਡੇ ਨਾ ਸਮਝ, ਇਹਨਾਂ ਨੇ ਵੀ ਜ਼ਮੀਨ ਮੰਗ ਲਈ। ਇਹਨਾਂ ਨੂੰ ਇਹੀ ਨਹੀਂ ਪਤਾ ਕਿ ਭਾਈ ਚੰਡੀਗੜ੍ਹ ਪੰਜਾਬ ਦਾ, ਇਹਦੀ ਵਿਧਾਨ ਸਭਾ ਵੀ ਪੰਜਾਬ ਦੀ ਹੈ, ਇਹਦੀ ਹਾਈ ਕੋਰਟ ਵੀ ਪੰਜਾਬ ਦੀ ਹੈ, ਇਹਨਾਂ ਨੇ ਜ਼ਮੀਨ ਮੰਗ ਲਈ। ਸੋ ਸਾਡੇ ਮਸਲੇ ਬਹੁਤ ਵੱਡੇ ਨੇ। ਇਹ ਜਿਹੜੀਆਂ ਸਰਕਾਰਾਂ ਦਿੱਲੀਓਂ ਚੱਲਦੀਆਂ ਨੇ, ਇਹ ਪੰਜਾਬ ਦੇ ਮਸਲਿਆਂ ਨੂੰ ਡੀਲ ਨਹੀਂ ਕਰ ਸਕਦੀਆਂ।
ਤੁਸੀਂ ਐਸ ਵਾਈ ਐਲ ਦੀ ਗੱਲ ਕੀਤੀ, ਐਸ ਵਾਈ ਐਲ ਉੱਤੇ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪ੍ਰਕਾਸ਼ ਸਿੰਘ ਬਾਦਲ ਹੋਣ, ਭਾਵੇਂ ਇੰਦਰਾ ਗਾਂਧੀ ਦੀ ਗੱਲ ਵੀ ਹੋਵੇ, ਭਾਵੇਂ ਕੈਪਟਨ ਅਮਰਿੰਦਰ ਦੀ ਗੱਲ ਵੀ ਹੋਵੇ, ਤਾਂ ਉਹ ਕਹਿੰਦੇ ਨੇ ਕਿ ਇਕਜੁੱਟ ਹੋ ਕੇ ਸਭ ਕੁਝ ਕੀਤਾ ਗਿਆ। ਤੇ ਦੂਜੀ ਗੱਲ ਤੁਸੀਂ ਚੰਡੀਗੜ੍ਹ ਦੀ ਕੀਤੀ ਹੈ, ਚੰਡੀਗੜ੍ਹ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਇੱਕ ਨਾਅਰਾ ਦਿੱਤਾ ਗਿਆ ਸੀ ਕਿ ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ। ਉਹ ਆਖਰ ਅੱਜ ਗੁੰਮ ਕਿਉਂ ਹੋ ਗਿਆ ਫਿਰ?
ਦੇਖੋ, ਮੈਂ ਪਹਿਲਾਂ ਐਸ ਵਾਈ ਐਲ ਤੋਂ ਸ਼ੁਰੂ ਹੋ ਜਾਂਦੇ ਹਾਂ। ਮੈਂ ਕਿਹਾ ਕਿ ਮੁੱਖ ਮੰਤਰੀ ਸਾਹਿਬ ਦੀ ਗੱਲ ਤੇ ਵਿਸ਼ਵਾਸ ਨਾ ਕਰਿਆ ਕਰੋ। ਭਗਵੰਤ ਮਾਨ ਸਾਹਿਬ ਆਪਣੀ ਕ੍ਰੈਡੀਬਿਲਟੀ ਗਵਾ ਚੁੱਕੇ ਨੇ।
ਐਸ ਵਾਈ ਐਲ ਤੇ ਅਗਰ ਕਿਸੇ ਨੇ ਸਟੈਂਡ ਲਿਆ ਤਾਂ ਸ਼੍ਰੋਮਣੀ ਅਕਾਲੀ ਦਲ ਨੇ ਲਿਆ। ਕਪੂਰੀ ਮੋਰਚਾ ਕਿਹਨੇ ਲਾਇਆ? ਸ਼੍ਰੋਮਣੀ ਅਕਾਲੀ ਦਲ ਨੇ ਲਾਇਆ, ਨਹੀਂ ਤਾਂ ਉਦਣ ਹੀ ਨਿਕਲ ਗਈ ਸੀ ਨਹਿਰ। ਜੇ ਅਕਾਲੀ ਦਲ ਕਪੂਰੀ ਮੋਰਚਾ ਨਾ ਲਾਉਂਦਾ ਤਾਂ ਨਹਿਰ ਤਾਂ ਨਿਕਲ ਗਈ ਸੀ। ਐਸ ਵਾਈ ਐਲ ਤੇ ਜਾਂ ਤਾਂ ਕੀਤਾ ਕਾਂਗਰਸ ਨੇ, ਜਦੋਂ ਐਮਰਜੈਂਸੀ ਲੱਗੀ ਸੀ, ਬਾਦਲ ਸਾਹਿਬ ਜੇਲ੍ਹ ਦੇ ਵਿੱਚ ਸੀ, ਇਹਨਾਂ ਨੇ ਉਦੋਂ ਨਹਿਰ ਬਣਾਉਣ ਦਾ ਕੰਮ ਸ਼ੁਰੂ ਕੀਤਾ, ਗਿਆਨੀ ਜ਼ੈਲ ਸਿੰਘ ਨੇ ਸਾਰੇ ਚੈੱਕ ਲਏ। ਫਿਰ ਭਗਵੰਤ ਮਾਨ ਸਾਹਿਬ ਆਏ, ਭਗਵੰਤ ਮਾਨ ਸਾਹਿਬ ਨੇ ਸੁਪਰੀਮ ਕੋਰਟ 'ਚ ਕੀ ਕਿਹਾ ਖੜੇ ਹੋ ਕੇ? ਮਤਲਬ ਭਗਵੰਤ ਮਾਨ ਸਾਹਿਬ ਸਟੇਜਾਂ ਤੇ ਪਤਾ ਨਹੀਂ ਕੀ ਕਹਿੰਦੇ ਫਿਰਦੇ ਨੇ, ਸੁਪਰੀਮ ਕੋਰਟ 'ਚ ਔਨ ਰਿਕਾਰਡ ਕਹਿੰਦੇ ਨੇ ਕਿ ਭਾਈ ਮੈਂ ਤਾਂ ਨਹਿਰ ਬਣਾਉਣ ਨੂੰ ਤਿਆਰ ਹਾਂ, ਪਰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਦੋ ਹਜ਼ਾਰ ਸੋਲਾਂ 'ਚ ਕਿਸਾਨਾਂ ਨੂੰ ਜ਼ਮੀਨ ਵਾਪਸ ਕਰਤੀ ਸੀ, ਇਸ ਲਈ ਬਣ ਨਹੀਂ ਸਕਦੀ। ਸੋ ਫਿਰ ਅੱਜ ਸੱਚਾ ਕੌਣ, ਝੂਠਾ ਕੌਣ? ਅਕਾਲੀ ਦਲ ਕਰ ਰਿਹਾ ਪੰਜਾਬ ਦੀ ਪਹਿਰੇਦਾਰੀ, ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ, ਤੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਭਾਈ ਮੈਂ ਤਾਂ ਬਣਾਉਣ ਨੂੰ ਤਿਆਰ ਹਾਂ, ਪਰ ਉੱਥੇ ਵਿਰੋਧੀ ਧਿਰਾਂ ਵਿਰੋਧ ਕਰਦੀਆਂ ਨੇ, ਅਕਾਲੀ ਦਲ ਨੇ ਜ਼ਮੀਨ ਵਾਪਸ ਕਰਤੀ। ਲੋਕ ਅੱਜ ਸਭ ਸਮਝਦੇ ਨੇ। ਸਾਡੇ ਮੁੱਖ ਮੰਤਰੀ ਸੁਪਰੀਮ ਕੋਰਟ 'ਚ ਖੜੇ ਹੋ ਕੇ ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਨੂੰ ਜ਼ਿੰਮੇਵਾਰ ਠਹਿਰਾ ਦਿੰਦੇ ਨੇ ਤੇ ਕਹਿੰਦੇ ਕਿ ਐਮਐਸਪੀ ਬੰਦ ਕਰ ਦਿਓ ਜੀ, ਤਾਂ ਇਹ ਫਸਲਾਂ ਦੂਜੀਆਂ ਲਾਉਣਗੇ, ਤਾਂ ਦਿੱਲੀ 'ਚ ਪ੍ਰਦੂਸ਼ਣ ਘਟੂਗਾ। ਦੱਸੋ ਜੀ, ਦਿੱਲੀ ਦਾ ਪ੍ਰਦੂਸ਼ਣ ਪੰਜਾਬ ਦੀ ਦੇਣ ਹੈ? ਦਿੱਲੀ ਦਾ ਪ੍ਰਦੂਸ਼ਣ ਤਾਂ ਉੱਥੋਂ ਦੀ ਇੰਡਸਟਰੀ ਦੀ ਦੇਣ ਹੈ। ਸੋ ਪੰਜਾਬ ਦੇ ਲੋਕ ਇਹ ਸਮਝਦੇ ਨੇ ਕਿ ਇਹ ਜਿਹੜੇ ਕਹਿੰਦੇ ਸੀ ਪੰਜਾਂ ਮਿੰਟਾਂ 'ਚ ਐਮਐਸਪੀ ਦੇ ਦਿਆਂਗੇ, ਅੱਜ ਐਮਐਸਪੀ ਦੇਣ ਤੋਂ ਤਾਂ ਮੁਨਕਰ ਨੇ, ਭੱਜ ਗਏ ਮੁੱਖ ਮੰਤਰੀ। ਉਹ ਤਾਂ ਮੰਨ ਗਏ ਕਿ ਮੈਂ ਝੂਠ ਬੋਲਿਆ ਸੀ, ਪਰ ਜਿਹੜੀ ਮਿਲਦੀ ਹੈ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਸੰਤ ਫਤਿਹ ਸਿੰਘ ਜੀ ਤੇ ਲਾਲ ਬਹਾਦਰ ਸ਼ਾਸਤਰੀ ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਜਿਹੜੀ ਉਹਨਾਂ ਕਰਕੇ ਐਮਐਸਪੀ ਮਿਲਦੀ ਹੈ, ਇਹ ਤਾਂ ਉਹਨੂੰ ਵੀ ਗਵਾਉਣ ਨੂੰ ਫਿਰਦੇ ਨੇ। ਸੋ ਲੋਕ ਅੱਜ ਇਹ ਇਹਨਾਂ ਨੂੰ ਰੋ ਭਜਾਉਣਾ ਚਾਹੁੰਦੇ ਨੇ। ਲੋਕ ਖੇਤਰੀ ਪਾਰਟੀ ਵੱਲ ਤੱਕਦੇ ਨੇ, ਲੋਕ ਸ਼੍ਰੋਮਣੀ ਅਕਾਲੀ ਦਲ ਦੀ ਡਿਵੈਲਪਮੈਂਟ ਦੀ ਗੱਲ ਕਰਦੇ ਨੇ, ਔਰ ਪੰਜਾਬ ਖਾਸ ਕਰਕੇ ਸੋਚਦਾ ਕਿ ਪਿਛਲੇ ਲੰਬੇ ਸਮੇਂ 'ਚ ਸਾਡਾ ਬਹੁਤ ਨੁਕਸਾਨ ਹੋ ਗਿਆ, ਹੁਣ ਅੱਗੇ ਚੱਲੀਏ।